ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTVONE ਤੇ ਇਸ ਵੇਲੇ ਅਸੀਂ ਮੌਜੂਦ ਹਾਂ ਰੋਪੜ ਦੇ ਨਹਿਰੂ ਸਟੇਡੀਅਮ ਵਿਖੇ, ਜਿੱਥੇ ਕਿ ਜਿਹੜਾ 79ਵਾਂ ਜਿਹੜਾ ਆਜ਼ਾਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਪਹੁੰਚੇ ਹਾਂ ਵੀ ਕਿਵੇਂ ਦੀਆਂ ਤਿਆਰੀਆਂ ਇੱਥੇ ਚੱਲ ਰਹੀਆਂ ਨੇ। ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸਾਹਮਣੇ ਤੁਸੀਂ ਦਿਖਾਓ ਤਸਵੀਰ ਦੇ ਵਿੱਚ ਕਿ ਦੱਸਿਆ ਜਾ ਰਿਹਾ ਕਿ ਦੋ ਦਿਨਾਂ ਤੋਂ ਪੈ ਰਹੀ ਬਾਰਿਸ਼ ਕਾਰਨ ਕਾਫੀ ਪਾਣੀ ਜਿਹੜਾ ਖੜਾ ਸੀ, ਜਿਸ ਕਰਕੇ ਹੁਣ ਇਸ ਜਗ੍ਹਾ ਦੇ ਉੱਤੇ ਰੇਤਾ ਪਾਇਆ ਹੋਇਆ ਹੈ। ਰੇਤਾ ਪਾ ਕੇ ਜਿਹੜਾ ਪਾਣੀ ਨੂੰ ਸੁਕਾਇਆ ਗਿਆ, ਕਿਉਂਕਿ ਬੱਚੇ ਰੋਜ਼ ਰਿਹਰਸਲ ਕਰਦੇ ਆ, ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ ਜਿਸ ਨੂੰ ਦੇਖਦੇ ਹੋਏ। ਪਰ ਲੇਕਿਨ ਪੁਲਿਸ ਔਰ ਪ੍ਰਸ਼ਾਸਨ ਜਿਹੜਾ ਦੋਨੇ ਮਿਲ ਕੇ ਜਿਹੜਾ ਇਸ ਕੰਮ ਨੂੰ ਕਰ ਰਹੇ ਨੇ ਤੇ ਪ੍ਰਸ਼ਾਸਨ ਵੱਲੋਂ ਆਮ ਦਰਸ਼ਕਾਂ ਦੇ ਬੈਠਣ ਵਾਸਤੇ ਜਿਹੜੀਆਂ ਪੌੜੀਆਂ ਦੇ ਉੱਤੇ ਵੀ ਟੈਂਟ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਸਾਡੇ ਰੋਪੜ ਦੇ ਡੀਸੀ ਸਾਹਿਬ ਸਾਡੇ ਵਰਜੀਤ ਵਾਲੀਆ ਜੀ, ਜਿਹੜੇ ਕਿ ਇਸ ਸਾਰੇ ਜਿਨ੍ਹਾਂ ਦੇ ਰਹਿਨੁਮਾਈ ਦੇ ਹੇਠ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ। ਤੇ ਇਸ ਤੋਂ ਇਲਾਵਾ ਸਾਡੇ ਐਸਐਸਪੀ ਗੁਲਨੀਤ ਖੁਰਾਣਾ ਜੀ, ਉਹ ਵੀ ਉਹਨਾਂ ਦੀ ਟੀਮ ਜਿਹੜੀ ਹੈ ਦਿਨ ਰਾਤ ਇੱਥੇ ਲੱਗੀ ਹੋਈ ਹੈ। ਸਾਹਮਣੇ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬਿਲਕੁਲ ਤਿਆਰੀਆਂ ਜਿਹੜੀਆਂ ਮੁਕੰਮਲ ਹੈ, ਰੰਗ ਪੇਂਟ ਜਿਹੜੇ ਦੁਬਾਰੇ ਸਾਰਾ ਕੀਤਾ ਜਾ ਰਿਹਾ ਤੇ ਸਿਕਿਉਰਿਟੀ ਦੇ ਵੀ ਪੂਰੇ ਇੰਤਜ਼ਾਮਾਤ ਹੈ। ਸੀਸੀਟੀਵੀ ਕੈਮਰੇ ਜਿਹੜੇ ਸਾਰੇ ਲਗਾਏ ਹੋਏ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ, ਕੋਈ ਗਲਤ ਕੰਮ ਕੋਈ ਸ਼ਰਾਰਤੀ ਤੱਤਵ ਕਰਦਾ ਤਾਂ ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਵੇ। ਪਰ ਅੱਜ ਅਸੀਂ 12 ਤਰੀਕ ਦਾ ਦਿਹਾੜਾ ਹੈ, 12 ਤਰੀਕ ਦੇ ਦਿਹਾੜੇ ਦੇਖਦੇ ਹੋਏ ਪਿਛਲੇ 2 ਦਿਨ ਤੋਂ ਕਾਫੀ ਜਿਹੜੀ ਬਾਰਿਸ਼ ਰਾਤ ਦਿਨ ਪੈ ਰਹੀ ਸੀਗੀ, ਉਸ ਨੂੰ ਦੇਖਦੇ ਹੋਏ ਕਾਫੀ ਪਾਣੀ ਜਿਹੜੇ ਅੱਜ ਕੱਲ੍ਹ ਇਕੱਠਾ ਹੋ ਜਾਂਦਾ, ਪਰ ਲੇਕਿਨ ਫਿਰ ਵੀ ਜਿਹੜਾ ਗਰਾਊਂਡ ਜਿਹੜਾ ਬਿਲਕੁਲ ਸੁੱਕਾ ਨਜ਼ਰ ਆ ਰਿਹਾ ਹੈ। ਮੈਂ ਤਸਵੀਰ ਦੇ ਵਿੱਚ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਾਹਮਣੇ ਪੋਸਟਰ ਜਿਹੜਾ ਲੱਗ ਚੁੱਕਿਆ ਹੈ, 79 ਦਾ ਜਿਹੜਾ ਆਜ਼ਾਦੀ ਦੇ ਦਿਵਸ ਦਾ ਜਿਹੜਾ ਬੋਰਡ ਹੈ ਉਹ ਲੱਗਿਆ ਹੋਇਆ ਹੈ। ਸਾਹਮਣੇ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਜਿਹੜੇ ਅਧਿਕਾਰੀ ਹੈ, ਕੰਮਕਾਰ ਹੈ, ਜਿਹੜੇ ਵਰਕਰ ਜਿਹੜੇ ਕੰਮ ਕੀਤਾ ਜਾ ਰਿਹਾ, ਗਰਾਊਂਡ ਦੀ ਜਿਹੜੀ ਸਾਫ਼ ਸਫਾਈ ਜਿਹੜੀ ਕੀਤੀ ਜਾ ਰਹੀ ਹੈ। ਤੇ ਜਲਦੀ 15 ਅਗਸਤ ਨੂੰ ਆਪਾਂ ਮਿਲਦੇ ਹਾਂ ਦੁਬਾਰੇ ਫਿਰ ਤੁਹਾਡੇ ਨਾਲ।